ਪਹਿਲਾਂ ਮੇਰਾ ਪੁੱਤ ਨਹੀਂ ਚੰਗਾ ਲੱਗਾ ਹੁਣ ਮੇਰਾ ਪੁੱਤ ਨੂੰ ਮਾੜਾ ਲੱਗਾ ਹਾਂ ਤੇ ਇਹ ਕੋਈ ਗੱਲ ਵੀ ਨਹੀਂ ਹੋਈ ਮੈਂ ਤੇ ਇਹਨੂੰ ਢੀਆਂ ਤੋਂ ਵੀ ਉੱਤੇ ਰੱਖਿਆ ਮੇਰੇ ਕੋਲ ਗੜੀ ਹਾਲੇ ਵੀ ਆਣ ਕੇ ਕਹਦੇ ਵੀ ਇਹਨੇ ਐਸ ਨੋ ਦਾ ਮੂੰਹ ਵੀ ਫਟਕਾਰਿਆ ਤੂੰ ਮੇਰੇ ਘਰ ਨਿਕਲ ਕੇ ਆ ਗਈ ਇਹ ਠੱਗੀਆਂ ਥੋਰੀਆਂ ਪਿਆ ਇਹਨੂੰ ਆਂਦੀ ਨੂੰ ਸਕੂਲੇ ਪਾਇਆ ਆਂਦੀ ਨੂੰ ਮੈਨੂੰ ਰੋਟੀਆਂ ਪਕਾ ਕੇ ਦੇਣੀ ਆਂਦੀ ਨੂੰ ਮੈਨੂੰ ਤਿਆਰ ਕਰਕੇ ਕੱਲਣਾ ਫੇਰ ਮੈਂ ਇਹ ਹੁਣ ਤੇ ਜਦੋਂ ਪਾਪਾ ਹਟਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਹਾਇਏ ਨੇ ਤੇਰਾ ਤਾਂ ਸਰੀਰ ਹੀ ਸੋ ਗਿਆ ਮੁੜ ਕੇ ਫੇਰ ਤੂੰ ਹਾਲਾ ਮੈਂ ਦੁੱਧ ਕਿਹਾਵਾਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪਾਲਿਆ ਪੀ ਬਾਹਰ ਵੀ ਨਹੀਂ ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਟਿਕਾਂ ਦਿੱਤਾ ਬਾਹਰ ਕਿਹੜਾ ਟਿਕਾਂ ਦਿੱਤਾ ਬਾਹਰ ਮੈਂ ਟਿਕਾਂ ਦਿੱਤਾ ਤੇ ਠੱਗੀ ਮਾਰੀਆਂ ਨਾ ਰੱਖ ਕੇ ਚੰਗੀ ਤਰ੍ਹਾਂ ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਣ ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉਧਰ ਜਾਣ ਗਿਆ ਤੁਹਾਡਾ ਘਰ ਉਧਰ ਜਾਣ ਗਿਆ ਮੇਰੇ ਲੜਕਾ ਜਗਰਾਜ ਸਿੰਘ ਮਾ ਉਹਦਾ ਵਿਆਹ ਕਾਲੇ ਨੰਗਲ ਹੋਇਆ ਕਿ ਲਵ ਮੈਰਿਜ ਹੋਈ ਆ ਤੇ ਇਹ ਕੁੜੀ ਮੇਰੇ ਘਰ ਪਹਿਲਾਂ ਵੀ ਆਉਂਦੀ ਰਹੀ ਆ ਮੁਰਕੇ ਧੱਕੇ ਨਾਲ ਮੇਰੇ ਘਰੇ ਇਹਨੇ ਵਿਆਹ ਕੀਤਾ ਤੇ ਨ ਮੈਂ ਨਮੋਸ਼ੀ ਦਾ ਮਾਰਾ ਇਹਦਾ ਵਿਆਹ ਕੀਤਾ ਕਿ ਇਹ ਨਿਕਲ ਕੇ ਚਲੇ ਨਾ ਜਾਣ ਤੇ ਇਸ ਕਰਕੇ ਮੈਂ ਇਹਦਾ ਵਿਆਹ ਕੀਤਾ ਮੈਂ 5 7 10 ਬੰਦੇ ਖੜ ਕੇ ਤੇ ਆਪਣਾ ਪੈਸ ਕਰਕੇ ਤੇ ਆ ਫੇਰੇ ਲੈ ਕੇ ਗੁਰਦੁਆਰੇ ਤੇ ਇਹਦਾ ਵਿਆਹ ਕੀਤਾ ਕਿੰਨੀ ਤਰੀਕ ਨੂੰ ਕੀਤਾ ਜੀ ਇਹ 18 18 ਜਨਵਰੀ 20 18 18 ਸਣ 218 ਜੀ ਅੱਛਾ ਜੀ ਉਹਦੇ ਤੋਂ ਬਾਅਦ ਇਹ ਇਹਨਾਂ ਕਨੈਕਟਮੈਂਟ ਕਨਵੋਇਨਮੈਂਟ ਇੱਕ ਮੇਰੇ ਨਾਲ ਕੀਤੀ ਵੀ ਕੁੜੀ ਨੂੰ ਤੋਂ ਬਾਹਰ ਭੇਜੇਗਾ ਮੈਂ ਕਿਹਾ ਵੀ ਚਲੋ ਕੋਈ ਨਹੀਂ ਮੈਂ ਭੇਜ ਦਿਆਂਗਾ ਮੈਨੂੰ ਵੀ ਥੋੜਾ ਹੀ ਵੀ ਚਲੋ ਮੁੰਡਾ ਸਾਡਾ ਵੀ ਚਲਾ ਜਾਏਗਾ ਚਲੋ ਸਾਰੇ ਰਲ ਮਿਲ ਕੇ ਇਹਨਾਂ ਕੀ ਤੇ ਮੈਂ ਐਲਿਸ ਵੀ ਕੁੜੀ ਨੂੰ ਕਰਾਈ ਫੇਰ ਮੈਂ ਬਾਅਦ ਚੇ ਦੀ ਤਿੰਨ ਵਾਰੀ ਵਾਲੀ ਕਰਵਾਈ ਦੋ ਵਾਰੀ ਫੇਲ ਹੋ ਗਈ ਤੀਸਰੀ ਵਾਰੀ ਪਾਸ ਹੋਈ ਐਲਸ ਕਰਵਾ ਕੇ ਇਹਨੂੰ ਮੈਂ ਬਾਹਰ ਮੈਂ ਯੂ ਐਸ اے ਦੀ ਫੈਲ ਲਗਵਾਈ ਉੱਥੇ ਮੇਰਾ 6 ਲੱਖ ਰੁਪਇਆ ਖਰਚ ਆਇਆ ਇੱਕ ਮਹੀਨਾ ਉੱਥੇ ਟ੍ਰੇਨਿੰਗ ਵੀ ਦਵਾਈ ਮੈਂ ਇਹਨੂੰ ਤੇ ਉੱਥੋਂ ਇਹ ਹਾਈਦਰਾਬਾਦ ਨੇ ਨਹੀਂ ਟ੍ਰੇਨਿੰਗ ਹੋਈ ਉੱਥੋਂ ਇਹ ਫੇਲ ਹੋ ਗਈ ਫਿਰ ਇਹ ਤੇ ਦੁਬਾਰਾ ਮੈਂ ਦੁਬਾਰਾ ਇਹਦੀ ਨਿਊਜ਼ੀਲੈਂਡ ਫੈਲ ਵਾਈ ਫੈਲ ਵਾਈ ਦੋ ਵਾਰੀ ਨਿਊਜ਼ੀਲੈਂਡ ਵੀ ਲਵਾਈ ਤੇ ਉੱਥੋਂ ਵੀ ਇਹ ਫੇਲ ਹੋ ਗਈ ਰਿਬੂਜ ਹੋ ਗਈ ਦੁਬਾਰਾ ਫੇਰ ਮੈਂ ਕੈਨੇਡਾ ਦੀ ਲਵਾਈ ਉੱਥੇ 4 ਲੱਖ ਨਿਊਜ਼ੀਲੈਂਡ ਮੇਰਾ ਖਰਚਾ ਲਗਾ ਹੋਇਆ ਮੁੜ ਕੇ ਮੈਂ ਜੀ ਕੈਨੇਡਾ ਦੀ ਫਾਈਲ ਲਵਾਈ ਕੈਨੇਡਾ ਜਿਹਦਾ ਵਿਜਾ ਆ ਗਿਆ ਵਿਜਾ ਆ ਗਿਆ ਉੱਤੇ ਮੇਰਾ 20 ਤੋਂ 25 ਲੱਖ ਰੁਪਏ ਖਰਚ ਹੋਇਆ ਮੁੜ ਕੇ ਮੈਂ ਇਹਨੂੰ ਬਾਰ-ਬਾਰ ਕਿਹਾ ਵੀ ਮੇਰੇ ਮੁੰਡੇ ਨੂੰ ਵੀ ਲੈ ਜਾ ਇਹਨੇ ਇੱਕ ਮੈਨੂੰ ਡਾਕੂਮੈਂਟ ਜਾਲੀ ਜਿਹਾ ਭੇਜ ਦਿੱਤਾ ਭਈ ਦਿੱਤਾ ਭਈ ਇਹ ਲਓ ਤੁਸੀਂ ਫਾਈਲ ਲਵਾ ਲਓ ਮੈਂ ਉਹ ਡਾਕੂਮੈਂਟ ਲੈ ਕੇ ਤੇ ਪਹਿਲਾਂ ਬੜੇ ਥਾਂ ਫਿਰਿਆ ਉਹ ਜਾਲੀ ਹੀ ਮੁੜ ਕੇ ਦੁਬਾਰਾ ਫੇਰ ਰਹੀ ਕਿਹਾ ਤੇ ਇਹਨੇ ਕਾਲਜ ਬਲੋਂ ਹੰਡਕੂਮੈਂਟ ਭੇਜਿਆ ਤੇ ਅਸੀਂ ਗਰਮ ਗਰਮ ਲਾ ਲਾ ਲਧਿਆਣੇ ਤੋਂ ਜ ਉਹਦੀ ਕੋਈ ਫਾਈਲ ਆਈ ਜੀ ਉੱਥੇ ਮੇਰਾ 3-4 ਲੱਖ ਰੁਪਇਆ ਖਰਚ ਹੋਇਆ ਖਰਚ ਕਰਕੇ ਮੈਂ ਆਪਣੇ ਮੁੰਡੇ ਦਾ ਵਿਝ ਆ ਗਿਆ ਜਦੋਂ ਇਹਨੂੰ ਮੈਂ ਪੁੱਛਿਆ ਵੀ ਮੁੰਡਾ ਆਉਣ ਲੱਗਾ ਇਹਨੇ ਕਿਹਾ ਮੇਰੇ ਕੋਲ ਬਿਲਕੁਲ ਨਹੀਂ ਭੇਜਣਾ ਨਾ ਮੁੰਡਾ ਆਏ ਤੇ ਨਾ ਮੈਨੂੰ ਸਾਹਮਣਾ ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਇਹਨਾਂ ਨੂੰ ਪੁੱਛਿਆ ਜਾਂਕਣ ਲੱਗੇ ਭੇਜ ਦਿਓ 2 ਮਹੀਨੇ ਅਲੱਗ-ਅਲੱਗ ਰਹਿਣਗੇ ਫਿਰ ਇਹਨਾਂ ਨੂੰ ਇਕੱਠੇ ਕਰ ਦਿਆਂਗੇ ਅਸੀਂ ਮੁੰਡਾ ਭੇਜ ਦਿੱਤਾ ਜਦੋਂ 에어ਪੋਰਟ ਤੇ ਪਹੁੰਚੇ ਤੇ ਮੁੰਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਕਿ ਇੱਥੇ ਨਹੀਂ ਪਹੁੰਚਣਾ ਜਦੋਂ ਮੁੰਡਾ ਅਹੀਂ ਮੁੰਡੇ ਨੇ ਸਾਨੂੰ ਫੋਨ ਕੀਤਾ ਵੀ ਆਹ ਕੁਝ ਬੋਲ ਰਹੀ ਆਂ ਜਾਂ ਕਿ ਤੂੰ ਚਲਾ ਜਾ ਅੱਗੇ ਅਸੀਂ ਬੰਦੋਬਸਤ ਤੇਰਾ ਕਰਾਂਗੇ ਅੱਗੇ ਅਸੀਂ ਉੱਥੇ ਆਪਣੇ ਵਕੀਲ ਕਰਕੇ ਤੇ ਇਹਨੂੰ 에어ਪੋਰਟ ਤੋਂ ਵੀ ਅਸੀਂ ਬਾਹਰ ਕੱਢਿਆ ਮੁੜ ਕੇ ਇਹ ਲੈਣ ਨਹੀਂ ਆਈ ਸਾਡੀ ਭਣਜੀ ਹੀ ਉਹਨੇ ਇਹਨੂੰ ਲੈਣਾ ਜੀ ਉਹ ਇਹਨੂੰ ਲੈ ਕੇ ਗਈ 1 ਮਹੀਨਾ ਉਹਦੇ ਕੋਲ ਰਹਿ ਰਿਹਾ ਉਹਦੇ ਤੋਂ ਬਾਅਦ ਇਹ ਉੱਥੇ ਫੇਰ ਇਹ ਕੋਈ ਕੰਮਕੁਮ ਨਹੀਂ ਇਹਨੂੰ ਮਿਲਿਆ ਤੇ ਇਹ ਚਲਾ ਗਿਆ ਆਪਣੇ ਬ੍ਰਦਰ ਕੋਲ ਜਿਹਦੀ ਭੂਆ ਦਾ ਲੜਕਾ ਸਰੀ ਜੀ ਸਰੀ ਜੋ ਚਲਾ ਗਿਆ ਸਰੀ ਜਾ ਕੇ ਚਲੋ ਇਹ ਕੰਮ ਕਰ ਤੇ ਮਾੜਾ ਮੋਟਾ ਲੱਗ ਗਿਆ ਮੁੜ ਕੇ ਬਾਰ-ਬਾਰ ਇਹਨੂੰ ਧਮਕੀਆਂ ਦਿੰਦੀ ਰਹੀ ਕਿ ਮੈਨੂੰ ਡਿਪੋਸ ਦੇ ਮੈਂ ਤੈਨੂੰ ਮਰਵਾ ਦੇਣਾ ਤੈਨੂੰ ਆ ਕਰ ਦੇਣਾ ਤੈਨੂੰ ਇਹ ਕਰ ਦੇਣਾ ਇਹ ਮੁੰਡਾ ਸੋਚ-ਸੋਚ ਕੇ ਆ ਮੁੰਡਾ ਮੈਂਟਲ ਹੋ ਚੁੱਕਾ ਜੇ ਰੋਮੈਂਟਲ ਹੋ ਗਿਆ ਫਿਰ ਅਸੀਂ ਬੜਾ ਫਿਰ ਇੱਥੇ ਦਰਖਾਸਤਾਂ ਦਿੱਤੀਆਂ ਪੈਸਾ ਦਾ ਮੁੰਡਾ ਇਤਨਾ ਇਤਨਾ ਕਰਕੇ ਹੋ ਗਿਆ ਬਿਮਾਰ ਹੋ ਗਿਆ ਤੇ ਤੁਸੀਂ ਸਾਡਾ ਇਲਾਜ ਕਰਾ ਦਿਓ ਇਹਨਾਂ ਸਾਡੇ ਨਾਲ ਇੱਕ ਡਾਕੂਮੈਂਟ ਲਿਖ ਲਿਆ ਡੀਐਸਪੀ ਰਾਜਵੀਰ ਦੇ ਬੈਠੇ ਉਹਨਾਂ ਇੱਕ ਅਫੀਡੇਵਿਟ ਕਰਵਾਇਆ ਸਾਡੇ ਕੋਲ ਕਿ ਇਹ ਮੁੰਡਾ ਮੁੰਡੇ ਦਾ ਇਲਾਜ ਕਰਾਉਣ ਜਾਏਗੀ ਤੇ ਤੁਸੀਂ ਸਾਰਾ ਖਰਚਾ ਤੁਸੀਂ ਲਾਓਗੇ ਮੁੰਡੇ ਦਾ ਇਲਾਜ ਵੀ ਕਰਾਏਗੀ ਟਿਕਟ ਦਾ ਵੀ ਖਰਚਾ ਤੁਹਾਡਾ ਹੋਏਗਾ ਯੂਐਸਏ ਦਾ ਵੀਜਾ ਦਾ ਵੀ ਖਰਚਾ ਤੁਹਾਡਾ ਹੋਏਗਾ ਇਹ ਸਾਰ ਕੋਈ ਮੰਨ ਲਿਆ ਵੀ ਅਸੀਂ ਸਭ ਕੁਝ ਕਰਾਂਗੇ ਅਸੀਂ ਇਹ ਕਹਿੰਦੇ ਅਸੀਂ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ ਅਸੀਂ ਕਿ ਪੈਸਾ ਵੀ ਕੋਈ ਨਹੀਂ ਲੈਂਦੇ ਸਾਡੇ ਮੁੰਡੇ ਦਾ ਇਲਾਜ ਕਰਾ ਦਿਓ ਇਹ ਮੁੰਡੇ ਸਾਡੇ ਦਾ ਇਲਾਜ ਵੀ ਕਰਾਉਣ ਨਹੀਂ ਗਈ ਸਾਡੇ ਕੋਲ ਟਿਕਟ ਤੇ ਵੀ ਪੈਸੇ ਲਵਾ ਲੈ ਇਹ ਕਿਸੇ ਬਣੇ ਵੀ ਨਹੀਂ ਲੱਗੇ ਤੇ ਮੈਂ ਕੋਸ਼ਿਸ਼ ਕਰਦਾ ਰਿਆ ਤਰਖਾਸਤਾਂ ਦਿੱਤੀਆਂ ਹੀ ਹੌਲੀ ਹੌਲੀ ਉਹ ਦਰਖਾਸਤਾਂ ਨੂੰ ਬੂਰ ਪੈ ਗਿਆ 1 ਸਾਲ ਬਾਅਦ ਇਹਦੇ ਤੇ 420 506 ਤੇ 120 ਦਾ ਪਰਚਾ ਦੰਗਲੇ ਰਜਿਸਟਰ ਹੋ ਗਿਆ ਹੁਣ ਇਹ ਇੱਥੇ ਆਈ ਆ ਤੇ ਮੈਂ ਕਹਿੰਦਾ ਵੀ ਇਹ ਇੱਥੋਂ ਜਾਏ ਨਾ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਰੈਸ਼ਟ ਕੀਤੀ ਜਾਏ ਕਿੰਨੇ ਪੈ ਤੁਹਾਡੇ ਲੱਗੇ ਟੋਟੋ ਪੈਸਾ ਮੇਰਾ ਕੋ 34 ਲੱਖ ਰੁਪਇਆ ਲੱਗਾ ਜੀ ਹੁਣ ਤੇ ਬਹੁਤ ਜ਼ਿਆਦਾ ਖਰਚਾ ਹੋ ਚੁੱਕਾ ਪਰ 34 ਲੱਖ ਰੁਪਇਆ ਤੇ ਜਿਹੜਾ ਮੇਰੇ ਕੋ ਰਸੀਦਾ ਸਭ ਕੋ ਜਿਹੜਾ ਪ੍ਰੂਫ ਹੈ ਵਿਧ ਪ੍ਰੂਫ ਆ ਉਹ ਮੇਰਾ 43 ਲੱਖ ਰੁਪਏ ਲੱਗਾ ਅਜੇ ਬੇਟੇ ਦਾ ਇਲਾਜ ਚੱਲਦਾ ਤੇ ਤੁਹਾਡੇ ਦਾ ਬੇਟੇ ਦਾ ਇਲਾਜ ਚੱਲਦਾ ਮੇਰੇ ਦਾ ਇੱਥੇ ਅਸੀਂ ਹੁਣ ਅੰਮ੍ਰਿਤਸਰ ਤੋਂ ਇਲਾਜ ਕਰਾ ਰਹੇ ਆ ਤੇ ਇਹਦਾ ਇਲਾਜ ਚੱਲ ਰਿਹਾ ਅਜੇ ਪੂਰਾ ਬੇਟਾ ਸਹੀ ਨਹੀਂ ਹੋਇਆ ਤੁਹਾਡੀ ਮੰਗ ਇਹ ਵੀ ਪਤਾ ਜੀ ਕਿ ਕਿ ਸਾਡੇ ਜੇ ਸਾਰੇ ਪਰਿਵਾਰ ਅਸੀਂ ਇਹ ਕਹਿੰਦੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਕਿ ਕਿਸੇ ਹੋਰ ਨਾਲ ਵੀ ਇਹੋ ਜਿਹਾ ਜੁਰਮ ਨਾ ਹੋਏ ਇੱਕ ਇਹ ਸਹੀ ਹੋ ਜਾਏਗਾ ਤੇ ਬਾਕੀ ਵੀ ਲੋਕਾਂ ਨੂੰ ਪਤਾ ਲੱਗੇਗਾ ਕਿ ਇਹ ਠੱਗੀ ਮਾਰੀ ਆ ਤੇ ਠੱਗੀਆਂ ਦਾ ਇਹ ਹਾਲ ਹੁੰਦਾ ਅਰੇ ਕਹਿੰਦੇ ਆ ਮਿਹਰਬਾਨੀ ਕਰਕੇ ਸਾਡਾ ਇਹ ਇਨਸਾਫ ਦਵਾਇਆ ਜਾਵੇ ਗੱਲ ਤੇ ਕੁਝ ਵੀ ਨਹੀਂ ਹੋਈ ਮੈਂ ਐਵੇਂ ਆਖੀ ਆ ਵੀ ਗੱਲ ਕੋਈ ਹੋਈ ਐ ਪਹਿਲਾਂ ਮੇਰਾ ਪੁੱਤੈ ਨੂੰ ਚੰਗਾ ਲੱਗਾ ਹੁਣ ਮੇਰਾ ਪੁੱਤੈ ਨੂੰ ਮਾੜਾ ਲੱਗਾ ਤੇ ਪਹਿਲਾਂ ਚੰਗਾ ਸੀ ਤੇ ਹੁਣ ਮਾੜਾ ਆ ਤੇ ਇਹ ਕੋਈ ਗੱਲ ਵੀ ਨਹੀਂ ਹੋਈ ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ ਮੇਰੇ ਕੋਲ ਗਲੀ ਮਹਲੇ ਵੀ ਆਣ ਕੇ ਕਹਦੇ ਵੀ ਇਹਨੇ ਐਸ ਨੋ ਦਾ ਮੂੰਹ ਵੀ ਫਟਕਾਰਿਆ ਤੇ ਤੂੰ ਮੇਰੇ ਘਰ ਨਿਕਲ ਕੇ ਆ ਗਈ ਆ ਮੈਂ ਆਖਿਆ ਅੱਜ ਮੈਂ ਆਖਾਂਗੀ ਨਾ ਨਿਕਲ ਕੇ ਆ ਗਈ ਆ ਤੇ ਦੁਨੀਆ ਵੀ ਆਖਣਾ ਐ ਤੇ ਮੇਰੀ ਆ ਮੇਰੇ ਘਰ ਆ ਗਈ ਮੇਰੀ ਇਹਲੇ ਤੇ ਮੈਂ ਆਪਣੀ ਬਣਾ ਕੇ ਰੱਖੀ ਤੇ ਮਗਰੋਂ ਸਾਣੀ ਇਹਨੇ ਬਹੜਨਾ ਇਹ ਠਗੀਆਂ ਠੋਰੀਆਂ ਪਿਆ ਇਹਨੂੰ ਆਂਦੀ ਨੂੰ ਸਕੂਲੇ ਪਾਇਆ ਆਂਦੀ ਨੇ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ ਆਂਦੀ ਨੇ ਮੈਨੂੰ ਤਿਆਰ ਕਰਕੇ ਕੱਲਣਾ ਫੇਰ ਮੈਂ ਹਉਣ ਫੇਰ ਜਦੋਂ ਪਾਪਾ ਸਾਡਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਹਾਇ ਨੇ ਤੇਰਾ ਤੇ ਸਰੀਰ ਹੀ ਸੋਗ ਗਿਆ ਮੁੜ ਕੇ ਫੇਰ ਤੁਸ ਹਾਲਾ ਮੈਂ ਦੁੱਧ ਕੀ ਹਵਾਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪਾ ਲਿਆ ਪੀ ਵਜੇ ਫੇਰ ਕੀ ਹੋ ਗਿਆ ਕੋਈ ਗੱਲ ਨਹੀਂ ਮੁੜ ਕੇ ਮੇਰੇ ਪੁੱਤ ਨੂੰ ਇਹ ਧੱਕਾ ਦਿੱਤਾ ਣ ਕੇ ਕੀ ਕੀਤਾ ਹਾਂ ਹਾਂ ਬਾਹਰ ਵੀ ਨਹੀਂ ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਠਿਕਨ ਦਿੱਤਾ ਬਾਹਰ ਘਰ ਠਿਕਨ ਦਿੱਤਾ ਬਾਹਰ ਮੈਂ ਠਿਕਨ ਦਿੱਤਾ ਤੇ ਠੱਗੀ ਮਾਰੀਆਂ ਨਾ ਰੱਖ ਕੇ ਚੰਗੀ ਤਰ੍ਹਾਂ ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਣ ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉਧਰ ਜਾਣ ਡਿਆ ਤੁਹਾਡਾ ਘਰ ਉਧਰ ਜਾਣ ਡਿਆ ਤੇ ਮੈਂ ਆਖਿਆ ਵੀ ਮੇਰੀ ਨੋ ਨਹੀਂ ਮੂਰਖਾ ਮੇਰਾ ਘਰ ਨਹੀਂ ਉਧਰ ਜਾਣ ਡਿਆ ਮੇਨ ਉਹ ਹੀ ਪਤਾ ਵੀ ਮੇਰਾ ਘਰ ਲਾਇਆ ਮੈਂ ਤੇ ਖਟਿਆਉਣਾ ਨੇ ਮੁੰਡੇ ਦੀ ਗੱਲ ਤੇ ਬੱਚੇ ਹਾਲਤ ਅਜੇ ਵੀ ਸਾਡੀ ਦਵਾਈ ਚੱਲਣ ਰਹੀ ਆ ਮੇਰੇ ਬੱਚੇ ਨੇ ਤੇ ਜਿਹੜਾ ਕੀਤਾ ਤਾਂ ਪਤਾ ਹੀ ਉਹਨੂੰ ਕਰਕੇ ਘੱਲ ਲਿਆ ਮੈਂ ਤਾਂ ਖਰਾ ਕਿਤਰਾ ਆਪਣੇ ਪੁੱਤ ਨੂੰ 10 ਦਿਨ ਮੇਰਾ ਪੁੱਤ ਕਿਤੇ ਉੱਥੋਂ ਲੱਭਾ ਸੀ ਤੇ ਫਿਰ ਮੈਂ ਲੱਭ ਕੇ ਤਾਂ ਆਪਣਾ ਪੁੱਤ ਘਰ ਚ 4-5 ਲੱਖ ਰੁਪਈਆ ਲਾ ਕੇ ਫਿਰ ਮੈਂ ਆਪਣਾ ਪੁੱਤ ਘਰ ਮੰਗਾਇਆ ਤੇ ਹੁਣ ਹੁਣੇ ਅੰਬਰਸਰੋਂ ਅਸੀਂ ਦਵਾਈ ਇਹਦੀ ਘਰ ਆਣ ਡਏ ਆ ਉਹ ਤਾਂ ਕੀ ਜੋਦੇ ਹੋ ਆਹੀਂ ਤਾਂ ਕੁਸ਼ਣ ਵੀ ਨਹੀਂ ਜਾਂਦੇ ਆਂਦੇ ਇਹੋ ਆਹਨੇ ਆਪੇ ਇਹ ਹਰ ਅਨਸਾਫ ਦੋ ਇਸ ਚੀਜ਼ ਦਾ ਤਾਂ ਜਿਹੜੀ ਗੱਲ ਹਰ ਅਨਸਾਫ ਚਾਹੀਦਾ ਇਸ ਚੀਜ਼ ਦਾ ਆ ਪੁਲਿਸ ਚਟਕ ਚਟਕ ਇਹ ਜੀ ਇੱਕ ਪਰਚਾ 8 ਨੰਬਰ ਐਫ ਆਰ ਡੇਟਡ 22/24 ਨੂੰ ਅੰਡਰ ਸੈਕਸ਼ਨ 420 506 120 ਬੀ ਪੀ ਐਸ ਦੁਰੰਗਲਾ ਵਿਖੇ ਰਜਿਸਟਰ ਕੀਤੀ ਹੈ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਰਿਸ਼ਪਾਲ ਸਿੰਘ ਪੁੱਤਰ ਲੱਖਾ ਸਿੰਘ ਵਾਸੀ ਦੂਬੜੀ ਹੈ ਇਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਦਾ ਲੜਕਾ ਸੀ ਜਗਰਾਤ ਸਿੰਘ ਉਹਨੂੰ ਵਿਦੇਸ਼ ਭੇਜਣ ਦੇ ਵਾਸਤੇ ਇਹਨਾਂ ਦੇ ਕਮਿਟਮੈਂਟ ਹੋਈ ਸੀ ਕਿ ਜਿਹੜੀ ਲੜਕੀ ਤੇਰੇ ਉਹਨਾਂ ਦੇ ਨਾਲ ਕਿ ਲੜਕੇ ਨੂੰ ਵੀ ਅਸੀਂ ਬਾਹਰ ਲੈ ਜਾ ਕੇ ਤੇ ਪੀਆਰ ਕਰਵਾਵਾਂਗੇ ਔਰ 2018 ਵਿੱਚ ਇਸ ਦਾ ਵਿਆਹ ਹੋ ਗਿਆ ਸੀ 2019 ਵਿੱਚ ਲੜਕੀ ਨੂੰ ਲੜਕੇ ਵਾਲਿਆਂ ਨੇ ਪੈਸਾ ਲਾ ਕੇ ਤੇ ਬਾਹਰ ਵਿਦੇਸ਼ ਭੇਜ ਦਿੱਤਾ ਔਰ ਜਿਹੜਾ ਲੜਕਾ ਸੀ ਉਹ ਵੀ 2022 ਦੇ ਵਿੱਚ ਵਿਦੇਸ਼ ਚ ਲੱਗਾ ਸੀ ਪਰ ਉਹਨਾਂ ਨੇ ਇਹਨੂੰ ਨਾ ਤੇ ਪੀਆਰ ਕਰਾਂ ਚ ਕੋਈ ਮਦਦ ਕੀਤੀ ਤੇ ਨਾ ਕੋਈ ਹੋਰ ਉਡੀ ਹੈਲਪ ਕੀਤੀ ਬਲਕਿ ਇਹ ਪਤਾ ਲੱਗਾ ਦੋਸ਼ੀ ਆਪਣਾ ਕੰਪਲੇਨੈਂਟ ਦੇ ਵੱਲੋਂ ਕਿ ਲੜਕੀ ਉੱਥੇ ਕਿਸੇ ਹੋਰ ਨਾਲ ਰਹਦੀ ਹੈ ਤੇ ਇਸ ਦੇ ਉੱਤੇ ਫਿਰ ਜਿਹੜੀ ਹੈ ਡੀਐਸਪੀ ਸਿਟੀ ਗੁਰਦਾਸਪੁਰ ਵੱਲੋਂ ਇਨਕੁਆਇਰੀ ਹੋਈ ਹੈ ਇਨਕੁਆਇਰੀ ਕਰਨ ਤੋਂ ਬਾਅਦ ਜਦੋਂ ਰਿਪੋਰਟ ਅਪਰੂਵ ਹੋਣ ਤੋਂ ਬਾਅਦ ਥਾਣੇ ਆਈ ਹੈ ਇਸ ਸਬੰਧੀ ਪਰਚਾ ਦਰਜ ਕੀਤਾ ਗਿਆ ਕਿੰਨੇ ਨੇ ਪਰਚਾ ਦਰਜ ਕੀਤਾ ਕਿਹੜਾ ਕਿੰਨੇ ਮੈਂਬਰਾਂ ਦੇ ਖਿਲਾਫ ਇਹ ਵਿੱਚ ਜੀ ਤਿੰਨ ਜਣੇ ਦੇ ਖਿਲਾਫ ਮੁਕੱਦਮਾ ਦਰਜ ਹੈ ਜੀ ਇਹ सुरेंद्र ਸਿੰਘ son of जोगेंद्र ਸਿੰਘ ਅਮਨਦੀਪ ਕੌਰ ਡਾਕਟਰ অফ सुरेंद्र ਸਿੰਘ ਤੇ ਜਸਵੀਰ ਕੌਰ ਵਾਈਫ ਆਫ सुरेंद्र ਕ੍ਰਿਪਾ ਕਰੀਏ ਨਹੀਂ ਆਜੇ ਤੱਕ ਕੋਈ ਜ਼ਰਤਾਰੀ ਨਹੀਂ ਹੋਈ ਜੀ ਅਗਲੀ ਕਾਰਵਾਈ ਕਾਨੂੰਨ ਮੁਤਾਬਕ ਜੀ ਜੋ ਵੀ ਬਣਦੀ ਇਹਨਾਂ ਦੀ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਬਣਾ ਕੇ ਅਦਾਲਤ